ਬਹੁਤ ਸਵਾਗਤ ਹੈ ਜੀ ਸਾਰਿਆਂ ਦਾ। ਮੈਂ ਹਾਂ surinder dalla ਔਰ ਇਸ ਵੇਲੇ ਦਾ ਇੱਕ ਬਹੁਤ ਹੀ ਖਾਸ ਅਨੁਮਾਨਿਤ ਸਰਵੇਖਣ, ਜਿਹੜਾ ਸਰਵੇਖਣ ਕਿਤੇ ਨਾ ਕਿਤੇ ਜਿਹੜੇ ਪਿਛਲੇ ਟ੍ਰੈਂਡ ਰਹੇ ਨੇ ਪੰਜਾਬ ਦੀਆਂ ਵੋਟਾਂ ਦੇ, ਜਿਹੜੀਆਂ ਵੋਟਾਂ ਪਿਛਲੇ ਸਮਿਆਂ 'ਚ ਪੰਜਾਬ ਦੇ ਵਿੱਚ ਪੈਂਦੀਆਂ ਰਹੀਆਂ ਨੇ, ਕਿੰਨੀ ਕਿੰਨੀ ਵੋਟ ਪਰਸੈਂਟੇਜ ਕਿਹੜੀ ਕਿਹੜੀ ਪਾਰਟੀ ਦੀ ਆਈ ਹੈ, ਕਾਫੀ ਕੁਝ ਉਸ ਦੇ ਆਲੇ ਦੁਆਲੇ ਇਸ ਅਨੁਮਾਨਿਤ ਸਰਵੇਖਣ ਤੇ ਘੁੰਮੇਗਾ। ਹਲੇ ਚੋਣ ਜ਼ਾਬਤਾ ਨਹੀਂ ਲੱਗਿਆ, ਇਸ ਕਰਕੇ ਅਨੁਮਾਨਿਤ ਸਰਵੇਖਣ ਹੋ ਸਕਦੇ ਨੇ, ਸਾਰੇ ਪੂਰੇ ਸਰਵੇਖਣ ਵੀ ਹੋ ਸਕਦੇ ਨੇ। ਸੋ ਅੱਜ ਮੈਂ ਅੰਕੜਿਆਂ ਦੇ ਜ਼ਰੀਏ ਇਹ ਨਤੀਜਾ ਕੱਢਣ ਦੀ ਕੋਸ਼ਿਸ਼ ਕੀਤੀ ਹੈ ਕਿ ਭਾਰਤੀ ਜਨਤਾ ਪਾਰਟੀ ਕਿਉਂ ਅਕਾਲੀ ਭਾਜਪਾ ਨਾਲ ਅਗਰ ਗੱਠਜੋੜ ਹੋ ਜਾਂਦਾ ਹੈ, ਅਗਰ ਦੋਵਾਂ ਦਾ ਗੱਠਜੋੜ ਹੋ ਜਾਂਦਾ ਹੈ, ਤੇ ਕਿਵੇਂ ਪ੍ਰਧਾਨ ਮੰਤਰੀ ਨਰਿੰਦਰ modi ਦੀ ਅਗਵਾਈ ਦੇ ਵਿੱਚ ਭਾਰਤੀ ਜਨਤਾ ਪਾਰਟੀ aam aadmi party ਨਾਲ punjab 'ਚ ਮੁਕਾਬਲੇ ਤੇ ਆ ਸਕਦੀ ਹੈ ਔਰ ਗੱਲ ਇੱਥੋਂ ਤੱਕ ਵੀ ਜਾ ਸਕਦੀ ਹੈ ਕਿ bjp punjab ਦੇ ਵਿੱਚ 6 ਤੋਂ 7 ਸੀਟਾਂ ਜਿੱਤੇ। ਹੋ ਸਕਦਾ ਹੈ ਅਸੀਂ ਬਹੁਤ ਸਾਰੇ ਲੋਕ ਇਸ ਗੱਲ ਤੇ ਨਾ ਭਰੋਸਾ ਕਰੀਏ, ਕਿਉਂਕਿ kisan ਅੰਦੋਲਨ ਚੱਲ ਰਿਹਾ ਹੈ ਔਰ ਸ਼ਹਿਰਾਂ ਦੇ ਵਿੱਚ bjp ਜ਼ਰੂਰ ਹੈ, ਪਰ ਪੇਂਡੂ ਖੇਤਰਾਂ 'ਚ bjp ਓਡੀ ਤਕੜੀ ਨਹੀਂ ਹੈ, ਹਾਲੇ bjp ਕੋਲੇ ਵੱਡੇ ਚਿਹਰੇ ਨਹੀਂ ਹੈ। ਇਹ ਗੱਲਾਂ ਕੀਤੀਆਂ ਜਾ ਸਕਦੀਆਂ ਨੇ, ਪਰ ਸਿਆਸਤ ਹਮੇਸ਼ਾ ਉਲਟ ਫੇਰ ਕਰਦੀ ਹੈ। ਉੱਤਰ ਪ੍ਰਦੇਸ਼, ਬਿਹਾਰ ਜਿਹੜੇ ਹਮੇਸ਼ਾ congress ਦਾ ਗੜ੍ਹ ਰਹੇ ਨੇ, ਉੱਥੇ ਕਿਵੇਂ ਸੱਤਾ ਦੀ ਤਬਦੀਲੀ ਹੋਈ ਤੇ ਅੱਜ ਭਾਰਤੀ ਜਨਤਾ ਪਾਰਟੀ ਬਹੁਤ ਵੱਡੀ ਗਿਣਤੀ 'ਚ ਉੱਥੋਂ ਸੀਟਾਂ ਜਿੱਤਦੀ ਹੈ। ਰਾਜਸਥਾਨ, ਜਿੱਥੇ ਭਾਰਤੀ ਜਨਤਾ ਪਾਰਟੀ ਲਗਭਗ ਸਾਰੀਆਂ ਲੋਕ ਸਭਾ ਸੀਟਾਂ ਜਿੱਤਦੀ ਹੈ। ਸੋ ਸੱਤਾ ਪਰਿਵਰਤਨ ਔਰ ਵੋਟਾਂ ਪਾਉਣ ਦੇ ਟ੍ਰੈਂਡ ਦੇ ਵਿੱਚ ਬਦਲਾਅ ਸਮੇਂ-ਸਮੇਂ ਤੇ ਹੁੰਦੇ ਨੇ। ਹੁਣ ਮੈਂ punjab ਦੇ ਵਿੱਚ ਜਿਹੜਾ ਮੈਂ ਅਨੁਮਾਨ ਲਗਾ ਰਿਹਾ, ਇੱਕ ਤਾਂ ਅਸੀਂ ਅੰਡਰ ਕਰੰਟ ਨੂੰ ਸਮਝੀਏ, bjp ਨੇ ਵੱਡਾ ਕੰਮ ਕਿਹੜਾ ਕੀਤਾ ਇੱਕ ਉਹਨੂੰ ਸਮਝੀਏ, ਇੱਕ ਅੰਡਰ ਕਰੰਟ ਨੂੰ ਸਮਝੀਏ ਤੇ ਕਿਉਂ bjp 6-7 ਸੀਟਾਂ ਤੇ ਜਾ ਸਕਦੀ ਹੈ। ਹਾਲਾਂਕਿ ਕੁਝ ਸਮੇਂ ਪਹਿਲਾਂ ਤੱਕ ਭਗਵੰਤ ਮਾਨ 13-0 ਦੇ ਦਾਅਵੇ ਤੇ ਬਹੁਤ ਅੱਗੇ ਦਿਖ ਰਹੇ ਸੀ, ਅੱਜ ਵੀ ਦਿਖ ਰਹੇ ਨੇ ਅਗਰ ਅਕਾਲੀ bjp ਗੱਠਜੋੜ ਨਹੀਂ ਹੁੰਦਾ। ਮੈਂ ਉਸ ਵੇਲੇ ਵੀ ਕਿਹਾ ਸੀ ਕਿ ਅਗਰ ਇਕੱਲੇ ਇਕੱਲੇ ਸਾਰੇ ਚੋਣ ਲੜਦੇ ਨੇ। ਹੁਣ ਅਸੀਂ ਪਰਸੈਂਟੇਜ ਨੂੰ ਥੋੜਾ ਜਿਹਾ ਸਮਝਣ ਦੀ ਕੋਸ਼ਿਸ਼ ਕਰੀਏ। ਮੈਂ 2023 ਚ ਜਿਹੜੀ ਜਲੰਧਰ ਦੀ ਜ਼ਿਮਨੀ ਚੋਣ ਹੋਈ ਹੈ ਉਹਨੂੰ ਇੱਕ ਉਦਾਹਰਨ ਦੇ ਤੌਰ ਤੇ ਲੈਣਾ। ਜਲੰਧਰ 'ਚ ਜਿਹੜੀ ਜ਼ਿਮਨੀ ਚੋਣ ਹੋਈ 23, ਪਿਛਲੇ ਸਾਲ 23 ਦੇ ਵਿੱਚ, ਜਿਹਦੇ ਵਿੱਚ aam aadmi party ਜਿੱਤੀ, ਸੁਸ਼ੀਲ ਕੁਮਾਰ ਰਿੰਕੂ ਜਿੱਤੇ। bjp ਪਹਿਲੀ ਵਾਰ 15% ਤੋਂ ਜ਼ਿਆਦਾ ਦਾ ਵੋਟ ਸ਼ੇਅਰ ਲੈ ਕੇ ਗਈ ਆਪਣੇ ਦਮ ਤੇ। ਇੰਦਰ ਇਕਬਾਲ ਸਿੰਘ ਅਟਵਾਲ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਸੀ, ਚਰਨਜੀਤ ਸਿੰਘ ਅਟਵਾਲ ਦੇ ਪੁੱਤਰ ਨੇ, ਨੌਜਵਾਨ ਆਗੂ ਨੇ, ਸਾਫ਼ ਸੁਥਰੀ ਛਵੀ ਹੈ। ਔਰ ਸ਼ਹਿਰ ਦੇ ਵਿੱਚ, ਜਲੰਧਰ ਸ਼ਹਿਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਇੰਦਰ ਇਕਬਾਲ ਸਿੰਘ ਅਟਵਾਲ ਨੇ ਦੋ ਹਲਕਿਆਂ ਤੋਂ ਲੀਡ ਲਈ।
ਭਾਵੇਂ ਜਿੱਤਿਆ ਸੁਸ਼ੀਲ ਕੁਮਾਰ ਰਿੰਕੂ 34% ਦੇ ਵੋਟ ਸ਼ੇਅਰ ਨਾਲ, ਪਰ bjp ਦਾ ਵੋਟ ਸ਼ੇਅਰ 15.19 ਸੀ। ਅਜਿਹੇ ਹਾਲਾਤਾਂ ਦੇ ਵਿੱਚ ਜੇ ਅਕਾਲੀ ਦਲ ਦਾ ਵੋਟ ਸ਼ੇਅਰ ਦੇਖੀਏ, ਅਕਾਲੀ ਦਲ ਦਾ ਵੋਟ ਸ਼ੇਅਰ ਸੀ 17.8। ਅਕਾਲੀ ਦਲ ਤੀਜੇ ਨੰਬਰ ਤੇ ਰਿਹਾ, bjp ਚੌਥੇ ਨੰਬਰ ਤੇ ਰਹੀ। ਪਰ ਚੌਥੇ ਨੰਬਰ ਤੇ ਜਲੰਧਰ 'ਚ ਰਹਿਣ ਵਾਲੀ ਪਾਰਟੀ ਕਿਵੇਂ 24 ਦੀਆਂ ਚੋਣਾਂ ਦੇ ਵਿੱਚ ਇੱਕ ਨੰਬਰ ਦੀ ਪਾਰਟੀ ਬਣ ਸਕਦੀ ਹੈ, ਇਹਦੇ ਤੇ ਗੱਲ ਕਰਾਂਗੇ। ਹੁਣ ਸਵਾਲ ਇਹ ਹੈ ਕਿ ਅਕਾਲੀ ਦਲ ਔਰ bjp ਇਕੱਲੇ ਇਕੱਲੇ ਲੜੇ ਜਲੰਧਰ 'ਚ, ਪਰ ਜਦੋਂ ਅਕਾਲੀ ਦਲ ਤੇ bjp ਇਕੱਠੇ ਲੜਦੇ ਨੇ, ਅਗਰ ਅਸੀਂ ਪਿਛਲੀ ਚੋਣ ਲੈ ਲਈਏ, aam aadmi ਪਾਰਟੀ ਨੂੰ 34% ਮਿਲੀਆਂ ਜਲੰਧਰ 'ਚ, congress ਨੂੰ 27.4। ਪਹਿਲੇ ਨੰਬਰ ਤੇ aam aadmi ਪਾਰਟੀ 34%, congress 27% ਦੂਜੇ ਨੰਬਰ ਤੇ, ਅਕਾਲੀ ਦਲ 17.8 ਤੀਜੇ ਨੰਬਰ ਤੇ, bjp 15.1 ਚੌਥੇ ਨੰਬਰ ਤੇ। ਹੁਣ ਜੇ ਤੀਜੇ ਤੇ ਚੌਥੇ ਨੰਬਰ ਦੀਆਂ ਪਾਰਟੀਆਂ ਸਮਝੌਤੇ 'ਚ ਆ ਜਾਂਦੀਆਂ ਨੇ, ਅਲਾਇੰਸ 'ਚ ਆ ਜਾਂਦੀਆਂ ਨੇ, ਅਗਰ ਸੁਸ਼ੀਲ ਕੁਮਾਰ ਰਿੰਕੂ ਵਾਲੀ ਚੋਣ 'ਚ ਅਕਾਲੀ bjp ਇਕੱਠੇ ਹੁੰਦੇ ਤੇ ਅਕਾਲੀ bjp ਦਾ ਵੋਟ ਪਰਸੈਂਟ ਬਣਨਾ ਸੀ 33.04 ਔਰ ਆਪ ਦਾ ਵੋਟ ਪਰਸੈਂਟੇਜ ਹੈ 34.05, ਮਤਲਬ 1% ਤੋਂ ਥੋੜੇ ਜਿਹੇ ਘੱਟ ਮਾਰਜਨ ਨਾਲ aam aadmi ਪਾਰਟੀ ਜਿੱਤੀ। ਸੋ ਇਹਦਾ ਮਤਲਬ ਹੈ ਜਿਹੜੀਆਂ 2024 ਦੀਆਂ ਚੋਣਾਂ ਸੀ, ਜਿਹੜੀਆਂ 2023 ਦੀ ਜ਼ਿਮਨੀ ਚੋਣ ਸੀ, ਉਹਦੇ ਵਿੱਚ ਸਰਕਾਰ aam aadmi ਪਾਰਟੀ ਦੀ ਸੀ। ਅਗਰ ਅਕਾਲੀ bjp ਗੱਠਜੋੜ ਹੁੰਦਾ ਤੇ ਸੁਸ਼ੀਲ ਕੁਮਾਰ ਰਿੰਕੂ ਹੋ ਸਕਦਾ 1% ਦੇ ਮਾਰਜਨ ਤੋਂ ਵੀ ਘੱਟ ਤੇ ਜਿੱਤਦੇ, ਹੋ ਸਕਦਾ ਨਾ ਵੀ ਜਿੱਤਦੇ ਅਗਰ ਅਕਾਲੀ bjp ਇਕੱਠੇ ਹੁੰਦੇ, ਕਿਉਂਕਿ ਵੋਟ ਸ਼ਿਫਟ ਹੁੰਦੀ ਹੈ। ਹੁਣ ਇਸ ਵੋਟ ਸ਼ੇਅਰ ਨੂੰ ਬਹੁਤ ਵੱਡਾ ਆਧਾਰ ਮੰਨ ਰਹੀ ਹੈ ਭਾਰਤੀ ਜਨਤਾ ਪਾਰਟੀ ਔਰ ਅਕਾਲੀ ਦਲ। ਜਿਹੜੇ ਵੱਡੇ ਵੱਡੇ delhi ਦੇ ਵਿੱਚ ਐਕਸਪਰਟ ਬੈਠੇ ਨੇ ਅੰਕੜਿਆਂ ਦੇ, ਵੋਟ ਪਰਸੈਂਟੇਜ ਦੇ, ਪੋਲੀਟੀਕਲ ਉਹਨਾਂ ਨੂੰ ਅਸੀਂ ਗੁਰੂ ਕਹਿ ਲਈਏ, ਉਹ ਵੋਟ ਪਰਸੈਂਟੇਜ ਨੂੰ ਬਹੁਤ ਅਹਿਮੀਅਤ ਦਿੰਦੇ ਨੇ। ਹੁਣ ਅਗਰ punjab 'ਚ ਅਕਾਲੀ bjp ਇਕੱਠੇ ਹੁੰਦੇ ਨੇ ਤੇ ਕਿਹੜੀਆਂ ਚਾਰ ਸੀਟਾਂ ਨੇ ਜਿਹਦੇ ਤੇ ਸਿੱਧੇ ਤੌਰ ਤੇ ਫਰਕ ਪੈਂਦੇ ਨੇ? ਇਹਦੇ 'ਚ ਕੋਈ ਦੋ ਰਾਏ ਨਹੀਂ ਹੈ, ਉਮੀਦਵਾਰ ਬਹੁਤ ਅਹਿਮੀਅਤ ਰੱਖੇਗਾ ਔਰ ਜੋ ਹਾਲਾਤ ਅਕਾਲੀ bjp ਇਕੱਠੇ ਹੋ ਕੇ ਜਲੰਧਰ 'ਚ ਲੜ ਸਕਦੇ ਨੇ, ਅਗਰ ਜਲੰਧਰ ਦੀ ਸੀਟ ਅਕਾਲੀ ਦਲ ਕੋਲੇ ਜਾਂਦੀ ਹੈ, ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਤਾਂ ਵੀ ਅਕਾਲੀ bjp ਮੁਕਾਬਲੇ 'ਚ ਰਹਿਣਗੇ, aam aadmi ਪਾਰਟੀ ਨਾਲ ਸਿੱਧੇ ਮੁਕਾਬਲੇ 'ਚ ਰਹਿਣਗੇ, ਮੇਰਾ ਅਨੁਮਾਨ ਹੈ। ਅਗਰ ਕੈਂਡੀਡੇਟ ਇੰਦਰ ਇਕਬਾਲ ਸਿੰਘ ਅਟਵਾਲ ਰਹਿੰਦੇ ਨੇ, ਫਿਰ ਵੀ ਅਕਾਲੀ bjp ਮੁਕਾਬਲੇ 'ਚ ਰਹਿਣਗੇ। ਇਹ ਸਪਸ਼ਟ ਅਨੁਮਾਨ ਹੈ ਜਲੰਧਰ ਦੀ ਸੀਟ ਦਾ। ਹੁਣ ਦੂਸਰਾ ਜਿੱਥੇ ਫਰਕ ਪਊਗਾ, ਦੂਸਰੀ ਸੀਟ ਜਿੱਥੇ ਫਰਕ ਪੈਂਦਾ ਲੁਧਿਆਣਾ। ਲੁਧਿਆਣਾ ਦੇ ਵਿੱਚ ਵੀ ਅਗਰ ਅਕਾਲੀ bjp ਇਕੱਠੇ ਹੋ ਜਾਂਦੇ ਨੇ ਤੇ aam aadmi ਪਾਰਟੀ ਦੇ ਨਾਲ ਸਿੱਧਾ ਮੁਕਾਬਲਾ ਭਾਰਤੀ ਜਨਤਾ ਪਾਰਟੀ ਦਾ ਹੋਏਗਾ। ਔਰ ਇੱਕ ਚਿਹਰਾ ਜਿਹਦੇ ਬਾਰੇ ਕੁਝ ਉਦਯੋਗਪਤੀਆਂ ਨਾਲ, ਕੁਝ ਲੋਕਾਂ ਨਾਲ ਮੈਂ ਗੱਲਬਾਤ ਕੀਤੀ, ਕਿਉਂਕਿ ਸੂਤਰਾਂ ਤੋਂ ਖਬਰ ਇਹ ਹੈ ਕਿ ਭਾਰਤੀ ਜਨਤਾ ਪਾਰਟੀ ਕੇਵਲ ਢਿੱਲੋਂ ਦੇ ਨਾਂ ਤੇ ਵਿਚਾਰ ਕਰ ਰਹੀ ਹੈ। ਕੇਵਲ ਢਿੱਲੋਂ ਬਰਨਾਲੇ ਤੋਂ ਵੀ ਪਿਛਲੀ ਵਾਰੀ ਚੋਣ ਲੜੇ ਸੀ, ਕੱਲੀ bjp ਆਪਣੇ ਦਮ ਤੇ ਲੜੀ ਸੀ ਜਦੋਂ sidhu ਮੂਸੇਵਾਲਾ ਦੁਨੀਆ ਤੋਂ ਚਲੇ ਗਏ ਸੀ। ਭਾਵੇਂ ਉਹ ਨਹੀਂ ਜਿੱਤੇ, ਪਰ ਲੁਧਿਆਣਾ ਦੇ ਵਿੱਚ ਅਗਰ ਕੇਵਲ ਢਿੱਲੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਬਣਦੇ ਨੇ ਤੇ ਬਹੁਤ ਵੱਡਾ ਫਰਕ ਲੁਧਿਆਣੇ ਦੀ ਸਿਆਸਤ 'ਚ ਪੈ ਜਾਏਗਾ। ਮੇਰਾ ਇਹ ਮੰਨਣਾ ਹੈ ਕਿ bjp ਕਿਤੇ ਨਾ ਕਿਤੇ ਕੇਵਲ ਢਿੱਲੋਂ ਨੂੰ ਜੇਤੂ ਉਮੀਦਵਾਰ ਦੇ ਤੌਰ ਤੇ ਦੇਖ ਰਹੀ ਹੈ। ਕੇਵਲ ਢਿੱਲੋਂ ਜਿੱਤਦੇ ਨੇ ਲੁਧਿਆਣੇ ਤੋਂ ਜਾਂ ਦੂਜੇ ਨੰਬਰ ਤੇ ਰਹਿੰਦੇ ਨੇ, ਇਹ ਵਕਤ ਦੱਸੂਗਾ, ਪਰ bjp ਕੇਵਲ ਢਿੱਲੋਂ ਨੂੰ ਜੇਤੂ ਉਮੀਦਵਾਰ ਦੇ ਤੌਰ ਤੇ ਦੇਖ ਰਹੀ ਹੈ। delhi ਤੋਂ ਇਸ ਤਰ੍ਹਾਂ ਦੀਆਂ ਸੂਤਰਾਂ ਦੇ ਹਵਾਲੇ ਨਾਲ ਖਬਰਾਂ ਨੇ ਔਰ ਮੈਂ ਕਈ ਉਦਯੋਗਪਤੀਆਂ ਨਾਲ, ਕਾਰੋਬਾਰੀਆਂ ਨਾਲ, ਪੱਤਰਕਾਰਾਂ ਨਾਲ ਗੱਲਬਾਤ ਕੀਤੀ ਤੇ ਇਹ ਗੱਲ ਆਈ ਸਾਹਮਣੇ ਕਿ ਕੇਵਲ ਢਿੱਲੋਂ ਇੱਕ ਮਜ਼ਬੂਤ ਉਮੀਦਵਾਰ ਹੋ ਸਕਦੇ ਨੇ, ਕਿਉਂਕਿ ਸੈਕੂਲਰ ਛਵੀ, ਧਰਮ ਨਿਰਪੱਖ ਛਵੀ ਕੇਵਲ ਢਿੱਲੋਂ ਵੀ ਰੱਖਦੇ ਨੇ ਔਰ ਸਨਅਤੀ ਕੇਂਦਰ ਲੁਧਿਆਣਾ ਵੀ ਹਮੇਸ਼ਾ ਧਰਮ ਨਿਰਪੱਖ ਚਿਹਰੇ ਨੂੰ ਵੋਟਾਂ ਕਰਨ ਲਈ ਜਾਣਿਆ ਜਾਂਦਾ ਹੈ। ਸੋ ਕੇਵਲ ਢਿੱਲੋਂ ਲੁਧਿਆਣਾ ਦੇ ਵਿੱਚ bjp ਨੂੰ ਮੁਕਾਬਲੇ 'ਚ ਲਿਆ ਸਕਦੇ ਨੇ ਅਗਰ bjp ਸੱਚਮੁੱਚ ਉਹਨਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰ ਦਿੰਦੀ ਹੈ। ਔਰ ਗੱਲ ਇੱਥੇ ਵੀ ਉਹੀ ਹੈ, ਕਿਉਂਕਿ ਵੋਟ ਵੰਡੀ ਜਾਣੀ ਹੈ। ਜਦੋਂ ਪਹਿਲਾਂ ਵੋਟਾਂ ਪੈਂਦੀਆਂ ਸੀ, ਸਿਮਰਜੀਤ ਬੈਂਸ ਬਹੁਤ ਫਰਕ ਪਾਉਂਦੇ ਸੀ ਕਈ ਵਾਰ, ਜਿਹਦੇ ਕਰਕੇ ਰਵਨੀਤ ਬਿੱਟੂ ਵੀ ਆਸਾਨੀ ਨਾਲ ਜਿੱਤੇ। ਪਿਛਲੀ ਵਾਰੀ ਸਿਮਰਜੀਤ ਬੈਂਸ ਦੂਜੇ ਨੰਬਰ ਤੇ ਰਹੇ। ਇਸ ਵਾਰ ਅਗਰ ਸਿਮਰਜੀਤ ਬੈਂਸ ਵੀ ਮੁਕਾਬਲੇ 'ਚ ਆ ਜਾਂਦੇ ਨੇ ਤੇ ਇਸ ਵਾਰ ਮੁਕਾਬਲਾ ਬਹੁਤ ਸਖਤ ਹੋ ਜਾਣਾ ਹੈ, ਕਿਉਂਕਿ ਕਿਤੇ ਨਾ ਕਿਤੇ ਜਿਹੜੇ congress ਦੇ ਕੈਂਡੀਡੇਟ ਨੇ, ਪੂਰੀ congress ਦੇ ਵਿੱਚ ਹੀ ਜਿਸ ਤਰ੍ਹਾਂ ਦੀ ਗੁੱਟਬਾਜ਼ੀ, ਜਿਸ ਤਰ੍ਹਾਂ ਦੀ ਫੁੱਟ ਚੱਲ ਰਹੀ ਹੈ, ਆਮ ਲੋਕ ਵੀ ਕਿਤੇ ਨਾ ਕਿਤੇ congress ਦੀ ਗੁੱਟਬਾਜ਼ੀ ਔਰ ਫੁੱਟ ਤੋਂ ਨਾਰਾਜ਼ ਨੇ ਔਰ congress ਦੇ ਵਿੱਚ ਇੱਕ ਧੜਾ ਦੂਜੇ ਧੜੇ ਨੂੰ ਹਰਾਉਣ ਦੇ ਯਤਨਾਂ 'ਚ ਲੱਗਦਾ ਹੈ ਵੀ ਅਸੀਂ ਸਾਰੇ ਜਾਣਦੇ ਹਾਂ। ਹੁਣ aam aadmi ਪਾਰਟੀ ਇੱਥੋਂ ਨਵੇਂ ਉਮੀਦਵਾਰ ਨੂੰ ਉਤਾਰਦੀ ਹੈ, ਕਿਸੇ ਸਥਾਪਿਤ ਉਮੀਦਵਾਰ ਨੂੰ ਉਤਾਰਦੀ ਹੈ, ਕਿਸੇ ਨੂੰ congress ਚੋਂ ਲਿਆ ਕੇ ਉਤਾਰਦੀ ਹੈ ਜਾਂ ਕੋਈ ਵਲੰਟੀਅਰ ਨੂੰ ਉਤਾਰਦੀ ਹੈ, ਇਹਦੇ ਤੇ ਨਿਰਭਰ ਕਰੇਗਾ ਕਿ ਕੋਈ ਐਮਐਲਏ ਨੂੰ ਉਤਾਰਦੀ ਹੈ ਮੈਦਾਨ ਦੇ ਵਿੱਚ, ਇਹਦੇ ਤੇ ਵੀ ਨਿਰਭਰ ਕਰੇਗਾ ਕਿ ਮੁਕਾਬਲਾ ਕਿਸ ਤਰ੍ਹਾਂ ਦਾ ਜਾਣਾ ਹੈ। ਪਰ ਮੌਜੂਦਾ ਸਮੇਂ ਦੇ ਵਿੱਚ aam aadmi ਪਾਰਟੀ ਦਾ ਮੁਕਾਬਲਾ bjp ਦੇ ਨਾਲ ਲੁਧਿਆਣਾ ਦੇ ਵਿੱਚ ਹੋ ਸਕਦਾ ਹੈ। ਔਰ ਮੇਰਾ ਜਿਹੜਾ ਅਨੁਮਾਨਿਤ ਸਰਵੇਖਣ ਹੈ, ਤੀਜੀ ਸੀਟ ਪਟਿਆਲੇ ਤੇ ਜਾਂਦਾ ਹੈ। ਪਟਿਆਲੇ 'ਚ ਵੀ ਅਗਰ ਅਕਾਲੀ bjp ਦਾ ਗੱਠਜੋੜ ਹੁੰਦਾ ਹੈ ਤੇ ਮੁਕਾਬਲਾ ਸਿੱਧਾ ਸਿੱਧਾ ਅਕਾਲੀ bjp ਔਰ aam aadmi ਪਾਰਟੀ ਦੇ ਵਿੱਚ ਮੈਨੂੰ ਪਟਿਆਲੇ ਦੇ ਵਿੱਚ ਵੀ ਬਣਦਾ ਦਿਖਦਾ। ਭਾਵੇਂ ਇਹ ਗੱਲ ਸੁਣਨ ਨੂੰ ਸਾਨੂੰ ਥੋੜੀ ਹੈਰਾਨੀ ਵਾਲੀ ਲੱਗ ਸਕਦੀ ਹੈ, ਪਰ ਜੇ ਅਸੀਂ ਵੋਟ ਪਰਸੈਂਟੇਜ ਦੇਖਦੇ ਹਾਂ, ਜਦੋਂ ਵੀ ਅਕਾਲੀ ਦਲ ਔਰ bjp ਇਕੱਠੇ ਹੋਏ ਨੇ, ਜਦੋਂ ਵੀ ਇਕੱਠੇ ਹੋਏ ਨੇ ਔਰ ਮੁਕਾਬਲਾ ਤਿੰਨ ਕੋਣੀ ਰਹਿੰਦਾ ਸੀ ਆਮ ਤੌਰ ਤੇ।
ਤਿੰਨ ਕੋਣੀ ਮੁਕਾਬਲਾ। ਔਰ ਜਦੋਂ ਵੀ ਮੁਕਾਬਲਾ ਅੱਜ ਦੇ ਹਾਲਾਤਾਂ ਦੇ ਮੁਕਾਬਲੇ ਚਾਰ ਕੋਣੀ ਬਣੇਗਾ, ਇੱਕ ਪਾਸੇ ਅਕਾਲੀ bjp, ਇੱਕ ਪਾਸੇ congress, ਇੱਕ ਪਾਸੇ aam aadmi ਪਾਰਟੀ ਔਰ ਇੱਕ ਪਾਸੇ ਇੰਡੀਪੈਂਡੈਂਟ। ਇੰਡੀਪੈਂਡੈਂਟ ਕਦੀ ਵੀ ਅਸੀਂ ਪੰਜਾਬ ਦੇ ਵਿੱਚੋਂ ਇਗਨੋਰ ਨਹੀਂ ਕਰ ਸਕਦੇ, ਮੈਂ ਚੌਥੀ ਧਿਰ ਇਸ ਵਕਤ ਉਹਨਾਂ ਨੂੰ ਮੰਨ ਰਿਹਾ। ਸੋ ਅਜਿਹੇ ਹਾਲਾਤਾਂ ਦੇ ਵਿੱਚ ਪਟਿਆਲਾ ਦੇ ਵਿੱਚ ਵੀ ਮੁਕਾਬਲਾ aam aadmi ਪਾਰਟੀ ਔਰ ਅਕਾਲੀ bjp ਦੇ ਵਿੱਚ ਬਣ ਸਕਦਾ ਹੈ। ਹੁਣ ਅੰਡਰ ਕਰੰਟ ਕਿਵੇਂ ਨਾਲ ਜੁੜਦਾ ਹੈ? ਅੰਡਰ ਕਰੰਟ ਇਸ ਤਰ੍ਹਾਂ ਨਾਲ ਜੁੜਦਾ ਹੈ, ਇਹ ਤਿੰਨੇ ਵੱਡੇ ਸ਼ਹਿਰ ਉਹ ਨੇ ਔਰ ਚੌਥਾ ਸ਼ਹਿਰ ਹੈ ਜਿਹੜਾ, ਉਹ ਵੀ ਮੈਂ ਇਹਦੇ ਵਿੱਚ ਨਾਲ ਜੋੜਿਆ ਹੈ, ਗੁਰਦਾਸਪੁਰ ਔਰ ਹੁਸ਼ਿਆਰਪੁਰ। ਗੁਰਦਾਸਪੁਰ ਔਰ ਹੁਸ਼ਿਆਰਪੁਰ ਭਾਰਤੀ ਜਨਤਾ ਪਾਰਟੀ ਦੇ ਪਰੰਪਰਾਗਤ ਸ਼ਹਿਰ ਨੇ। ਮੈਂ ਤਿੰਨ ਹਲਕਿਆਂ ਦੀ ਗੱਲ ਕਰਦਾ, ਜਲੰਧਰ, ਲੁਧਿਆਣਾ ਤੇ ਪਟਿਆਲਾ ਔਰ ਨਾਲ ਹੁਸ਼ਿਆਰਪੁਰ ਤੇ ਗੁਰਦਾਸਪੁਰ, ਇਹ ਪੰਜ ਹਲਕੇ ਬਣ ਗਏ। ਗੁਰਦਾਸਪੁਰ ਔਰ ਹੁਸ਼ਿਆਰਪੁਰ ਦੇ ਵਿੱਚ ਹੁਣ ਵੀ ਅਗਰ ਅਕਾਲੀ bjp ਗੱਠਜੋੜ ਹੁੰਦਾ ਹੈ ਤੇ ਮੁਕਾਬਲਾ aam aadmi ਪਾਰਟੀ ਨਾਲ ਹੀ ਹੋਏਗਾ, ਇਹ ਲਗਭਗ ਤੈਅ ਨਜ਼ਰ ਆਉਂਦਾ ਹੈ। ਬਸ਼ਰਤੇ ਜਲੰਧਰ 'ਚ ਚਰਨਜੀਤ ਚੰਨੀ ਨੂੰ ਅਗਰ congress ਉਤਾਰਦੀ ਹੈ ਤੇ ਸਮੀਕਰਨ ਥੋੜੇ ਬਦਲ ਸਕਦੇ ਨੇ। ਚਰਨਜੀਤ ਚੰਨੀ ਤੋਂ ਬਿਨਾਂ ਅਗਰ ਗੱਠਜੋੜ ਮੁਕਾਬਲੇ ਚ ਆਉਂਦਾ ਹੈ ਤੇ aam aadmi ਪਾਰਟੀ ਔਰ bjp ਦਾ ਮੁਕਾਬਲਾ ਹੋਏਗਾ ਇਹਨਾਂ ਪੰਜ ਸ਼ਹਿਰਾਂ ਦੇ ਵਿੱਚ ਸਿੱਧੇ ਸਿੱਧੇ ਤੌਰ ਤੇ, ਜਲੰਧਰ, ਲੁਧਿਆਣਾ, ਪਟਿਆਲਾ, ਹੁਸ਼ਿਆਰਪੁਰ ਅਤੇ ਗੁਰਦਾਸਪੁਰ। ਔਰ ਜਦੋਂ bjp versus aam aadmi ਪਾਰਟੀ ਹੈ ਤੇ ਇਹ ਪੰਜੇ ਸੀਟਾਂ ਦੇ ਵਿੱਚ ਨਤੀਜੇ ਬਦਲ ਸਕਦੇ ਨੇ। ਸੋ bjp ਪੰਜ ਸੀਟਾਂ ਤੇ ਆਪਣੇ ਆਪ ਨੂੰ ਸੋਚ ਸਕਦੀ ਹੈ ਕਿ ਸਾਡਾ ਦਾਅਵਾ ਬਹੁਤ ਤਕੜਾ ਹੈ ਔਰ ਅਕਾਲੀ ਦਲ ਨੂੰ ਫਾਇਦਾ ਸਿੱਧੇ ਰੂਪ 'ਚ ਦੋ ਸੀਟਾਂ ਤੇ ਨਜ਼ਰ ਆਉਂਦਾ ਹੈ, ਇੱਕ ਬਠਿੰਡੇ ਤੋਂ ਔਰ ਇੱਕ ਫਿਰੋਜ਼ਪੁਰ ਤੋਂ। ਬਠਿੰਡੇ ਤੋਂ ਬੀਬੀ ਹਰਸਿਮਰਤ kaur badal ਸਿਟਿੰਗ ਐਮਪੀ ਨੇ ਔਰ ਫਿਰੋਜ਼ਪੁਰ ਤੋਂ ਸੁਖਬੀਰ ਸਿੰਘ badal ਸਿਟਿੰਗ ਐਮਪੀ ਨੇ। ਸੋ ਅਗਰ ਮੁਕਾਬਲਾ ਇਹਨਾਂ ਦੋਵਾਂ ਦੇ ਵਿੱਚ ਹੁੰਦਾ ਹੈ, ਅਕਾਲੀ bjp ਅਗਰ ਗੱਠਜੋੜ ਬਣਦਾ ਹੈ ਤੇ ਮੁਕਾਬਲਾ ਫਿਰੋਜ਼ਪੁਰ ਔਰ ਬਠਿੰਡਾ ਦੇ ਵਿੱਚ ਵੀ ਸਿੱਧਾ ਸਿੱਧਾ ਅਕਾਲੀ ਦਲ bjp ਔਰ aam aadmi ਪਾਰਟੀ ਦੇ ਵਿਚਾਲੇ ਹੋਣਾ ਹੈ, ਕਿਉਂਕਿ ਬਠਿੰਡੇ 'ਚ congress ਕੋਲੇ ਉਸ ਤਰ੍ਹਾਂ ਦਾ ਕੈਂਡੀਡੇਟ ਨਹੀਂ ਹੈ। ਔਰ ਇਸੇ ਤਰ੍ਹਾਂ ਫਿਰੋਜ਼ਪੁਰ 'ਚ ਕਈ ਕੈਂਡੀਡੇਟ ਦਾਅਵੇਦਾਰ ਨੇ congress ਦੀ ਟਿਕਟ ਦੇ। ਔਰ congress ਬਾਰੇ ਇਹ ਗੱਲ ਅਸੀਂ ਆਮ ਤੌਰ ਤੇ ਜਾਣਦੇ ਹਾਂ ਕਿ ਅਗਰ ਇੱਕ ਗੁੱਟ ਨੂੰ ਟਿਕਟ ਮਿਲਦੀ ਹੈ ਤੇ ਤਿੰਨ ਗੁੱਟ ਨਾਰਾਜ਼ ਹੁੰਦੇ ਨੇ ਔਰ ਤਿੰਨ ਗੁੱਟ ਉਸ ਇੱਕ ਗੁੱਟ ਨੂੰ ਹਰਾਉਣ ਤੇ ਲੱਗਦੇ ਨੇ। ਔਰ ਜਦੋਂ ਗੱਲ navjot Singh sidhu ਦੀ ਆ ਜਾਂਦੀ ਹੈ ਤੇ ਉਹ ਚਾਰੇ ਗੁੱਟ ਇਕੱਠੇ ਹੋ ਕੇ navjot Singh sidhu ਦੇ ਖਿਲਾਫ ਹੋ ਜਾਂਦੇ ਨੇ। ਇਹ ਪਿਛਲੇ ਸਮਿਆਂ ਦੇ ਵਿੱਚ ਅਸੀਂ ਗੱਲ ਦੇਖੀ ਹੈ। ਹੁਣ ਜਦੋਂ navjot Singh sidhu ਦੀਆਂ ਰੈਲੀਆਂ ਸੀ ਤੇ ਸਾਰੀ congress ਇਕੱਠੀ ਦਿਖਦੀ ਸੀ। ਹੁਣ navjot sidhu ਨੇ ਕਹਿਤਾ ਮੈਂ ਚੋਣ ਵੀ ਨਹੀਂ ਲੜਨੀ। ਹਾਈ ਕਮਾਂਡ ਦੀ ਗੱਲ ਮੰਨ ਕੇ navjot Singh sidhu ਮੀਟਿੰਗਾਂ ਵੀ ਨਹੀਂ ਕਰ ਰਹੇ। ਤੇ ਹੁਣ ਟਿਕਟਾਂ ਨੂੰ ਲੈ ਕੇ congress ਦੇ ਲੀਡਰ ਆਪਸ ਦੇ ਵਿੱਚ ਸਿਆਸੀ ਕਸ਼ਮਕਸ਼ ਚ ਪੈ ਗਏ, ਕੋਈ ਏਕਾ ਨਹੀਂ ਦਿਖ ਰਿਹਾ। ਮੈਂਬਰ ਪਾਰਲੀਮੈਂਟਾਂ ਦੀਆਂ ਟਿਕਟਾਂ ਕੱਟਣ ਨੂੰ ਫਿਰਦੇ ਨੇ ਸੰਗਠਨ ਦੇ ਕਈ ਲੀਡਰ। ਸੋ ਪਟਿਆਲਾ ਦੇ ਵਿੱਚ congress ਨੂੰ ਕੈਂਡੀਡੇਟ ਨਹੀਂ ਲੱਭ ਰਿਹਾ। navjot sidhu ਆਪਣੀ ਪਸੰਦ ਦੱਸ ਕੇ ਆਏ ਨੇ, ਕੈਂਡੀਡੇਟ ਪਟਿਆਲਾ 'ਚ ਜੇਤੂ ਨਹੀਂ ਲੱਭ ਰਿਹਾ। ਇਸੇ ਤਰ੍ਹਾਂ ਬਠਿੰਡਾ ਫਿਰੋਜ਼ਪੁਰ 'ਚ ਜੇਤੂ ਕੈਂਡੀਡੇਟ ਨਹੀਂ ਲੱਭ ਰਿਹਾ। ਇਸੇ ਤਰ੍ਹਾਂ ਜਲੰਧਰ 'ਚ ਕੈਂਡੀਡੇਟ ਨਹੀਂ ਲੱਭ ਰਿਹਾ। ਹਾਲਾਂਕਿ ਚਰਨਜੀਤ ਚੰਨੀ ਨੇ, ਮੈਂ ਕਈ ਵਾਰ ਕਹਿੰਦਾ, ਲੁਧਿਆਣਾ 'ਚ ਐਂਟੀ ਇਨਕੰਬੈਂਸੀ ਕਾਫੀ ਜ਼ਿਆਦਾ ਨਜ਼ਰ ਆ ਰਹੀ ਹੈ। ਅੰਮ੍ਰਿਤਸਰ ਦੇ ਵਿੱਚ ਗੁਰਜੀਤ ਔਜਲਾ ਮਜ਼ਬੂਤ ਕੈਂਡੀਡੇਟ ਨੇ, ਪਰ ਸੰਗਠਨ ਇੱਕਮਤ ਨਹੀਂ ਹੋ ਰਿਹਾ। ਸੋ ਕਈ ਸੀਟਾਂ ਨੇ ਜਿੱਥੇ congress ਤਕੜੀ ਹੈ, ਉੱਥੇ congress ਦਾ ਸੰਗਠਨ ਕਿਤੇ ਨਾ ਕਿਤੇ ਗੁੱਟਬਾਜ਼ੀ ਸਾਹਮਣੇ ਆ ਰਹੀ ਹੈ। ਉੱਥੇ ਓਪੀ ਸੋਨੀ ਦੇ ਸਮਰਥਕ ਦਾਅਵਾ ਕਰ ਰਹੇ ਨੇ ਕਿ ਤੁਸੀਂ ਓਪੀ ਸੋਨੀ ਨੂੰ ਟਿਕਟ ਦਿਓ। ਸੋ congress ਦੇ ਵਿੱਚ ਫੁੱਟ ਔਰ ਗੁੱਟ, ਇਹ ਦੋਨੇ ਚੀਜ਼ਾਂ ਨੇ ਜਿਹੜੀਆਂ ਇਹ ਨੁਕਸਾਨਦਾਇਕ ਨੇ ਔਰ ਇਸ ਵਾਰ ਵੀ ਇਹ ਵੱਡਾ ਨੁਕਸਾਨ ਕਰ ਸਕਦੀਆਂ ਨੇ। ਇਹ ਵੀ ਧਿਆਨ ਦੇਣ ਵਾਲੀ ਗੱਲ ਹੈ ਵੀ ਕੀ navjot sidhu ਪ੍ਰਚਾਰ ਕਰਨਗੇ? ਕੁਝ ਕੈਂਡੀਡੇਟਾਂ ਦਾ ਪ੍ਰਚਾਰ ਕਰ ਸਕਦੇ ਨੇ ਜੇ ਉਹਨਾਂ ਨੂੰ ਟਿਕਟਾਂ ਮਿਲਦੀਆਂ ਨੇ। ਅਜਿਹੇ ਹਾਲਾਤਾਂ ਦੇ ਵਿੱਚ ਜਿਹੜਾ ਅਨੁਮਾਨਿਤ ਸਰਵੇਖਣ ਹੈ ਉਹ ਇਸ ਦਿਸ਼ਾ 'ਚ ਜਾ ਰਿਹਾ ਹੈ ਕਿ aam aadmi ਪਾਰਟੀ ਔਰ ਅਕਾਲੀ bjp ਗੱਠਜੋੜ ਅਗਰ ਹੁੰਦਾ ਤਾਂ, ਅਗਰ ਅਕਾਲੀ bjp ਗੱਠਜੋੜ ਹੁੰਦਾ ਹੈ ਤੇ aam aadmi ਪਾਰਟੀ ਨਾਲ ਮੁਕਾਬਲਾ, ਇਹਦਾ ਮਤਲਬ ਹੈ ਫਿਰ aam aadmi ਪਾਰਟੀ ਔਰ ਅਕਾਲੀ bjp, ਅਕਾਲੀ bjp 2 ਸੀਟਾਂ ਤੇ ਸਿੱਧੇ ਮੁਕਾਬਲੇ 'ਚ, ਔਰ ਅਗਰ ਬਿਕਰਮ ਸਿੰਘ ਮਜੀਠੀਆ ਨੂੰ ਖਡੂਰ ਸਾਹਿਬ ਤੋਂ ਉਤਾਰ ਦਿੱਤਾ ਜਾਂਦਾ, ਇਹ ਵੀ ਚਰਚਾਵਾਂ ਨੇ ਕਿ ਬਿਕਰਮ ਸਿੰਘ ਮਜੀਠੀਆ ਨੂੰ ਵੀ ਖਡੂਰ ਸਾਹਿਬ ਤੋਂ ਉਤਾਰਿਆ ਜਾ ਸਕਦਾ ਹੈ, ਪਰ ਉੱਥੇ ਸਵਾਲ ਖੜੇ ਹੋ ਸਕਦੇ ਨੇ ਅਕਾਲੀ ਦਲ ਤੇ, ਕਿਉਂਕਿ ਹਰਸਿਮਰਤ kaur badal ਔਰ ਸੁਖਬੀਰ ਸਿੰਘ badal ਅਗਰ ਦੋਵੇਂ ਕੈਂਡੀਡੇਟ ਬਣਦੇ ਨੇ, ਜਾਂ ਇਹ ਹੋ ਸਕਦਾ ਸੁਖਬੀਰ badal ਚੋਣ ਨਾ ਲੜਨ ਤੇ ਫਿਰ ਬਿਕਰਮ ਮਜੀਠੀਆ ਨੂੰ ਜਿਹੜੀ ਸੀਟ ਹੈ ਉਹ ਛੱਡੀ ਜਾਵੇ। ਫਿਰ ਸਵਾਲ ਇਹ ਖੜਾ ਹੋਊਗਾ ਕਿ ਸੁਖਬੀਰ badal ਤੋਂ ਬਿਨਾਂ ਫਿਰੋਜ਼ਪੁਰ ਦੇ ਵਿੱਚ ਕੌਣ ਜਿਤਾ ਸਕਦਾ ਹੈ ਅਕਾਲੀ bjp ਨੂੰ? ਸੋ ਕਈ ਤਰ੍ਹਾਂ ਦੇ ਸਵਾਲ ਨੇ। ਮੌਜੂਦਾ ਹਾਲਾਤਾਂ ਦੇ ਵਿੱਚ 7 ਸੀਟਾਂ ਨੇ ਜਿੱਥੇ ਅਕਾਲੀ bjp ਤਕੜਾ ਹੋ ਕੇ aam aadmi ਪਾਰਟੀ ਦਾ ਮੁਕਾਬਲਾ ਕਰ ਸਕਦਾ ਹੈ। 7 ਸੀਟਾਂ, ਬਠਿੰਡਾ ਫਿਰੋਜ਼ਪੁਰ 2 ਸੀਟਾਂ, ਜਲੰਧਰ, ਲੁਧਿਆਣਾ, ਪਟਿਆਲਾ, ਹੁਸ਼ਿਆਰਪੁਰ ਅਤੇ ਗੁਰਦਾਸਪੁਰ। ਅੰਮ੍ਰਿਤਸਰ ਅਗਰ ਗੁਰਜੀਤ ਔਜਲਾ ਨੂੰ ਟਿਕਟ ਮਿਲਦੀ ਹੈ congress ਤੋਂ, ਵੱਡੇ ਦਾਅਵੇਦਾਰ ਨੇ। ਅਗਰ congress ਗੁਰਜੀਤ ਔਜਲਾ ਦੀ ਟਿਕਟ ਕੱਟ ਦਿੰਦੀ ਹੈ, ਫਿਰ ਗੁਰਜੀਤ ਔਜਲਾ ਜਿਸ ਪਾਸਿਓਂ ਲੜਨਗੇ ਉਹ ਵੱਡੇ ਦਾਅਵੇਦਾਰ ਬਣਦੇ ਨੇ। ਇਸ ਕਰਕੇ ਮੈਂ 7 ਸੀਟਾਂ ਦਾ ਜਿਹੜਾ ਮੁਕਾਬਲਾ ਅਕਾਲੀ bjp ਨੂੰ ਦਿਖਾਇਆ ਉਹ ਅੰਮ੍ਰਿਤਸਰ ਤੋਂ ਬਿਨਾਂ। ਔਰ ਅਗਰ ਗੁਰਜੀਤ ਔਜਲਾ ਨੂੰ ਟਿਕਟ ਕੱਟ ਦਿੱਤੀ ਜਾਂਦੀ ਹੈ ਤੇ ਫਿਰ ਅਕਾਲੀ bjp ਜਾਂ aam aadmi ਪਾਰਟੀ ਮੁਕਾਬਲਾ ਇਸ ਰੂਪ 'ਚ ਹੀ ਹੋਣਾ ਹੈ। ਇਹਦਾ ਮਤਲਬ ਹੈ ਫਿਰ 8ਵੀਂ ਸੀਟ ਅਕਾਲੀ bjp ਔਰ aam aadmi ਪਾਰਟੀ ਦੇ ਵਿਚਾਲੇ ਮੁਕਾਬਲੇ ਦੇ ਵਿੱਚ ਆਏਗੀ। ਸੋ ਇਸ ਕਰਕੇ ਮੈਂ ਇਹ ਨਹੀਂ ਕਹਿ ਰਿਹਾ ਵੀ ਕਿਹੜੀ ਪਾਰਟੀ ਕਿੰਨੀਆਂ ਸੀਟਾਂ ਜਿੱਤੂਗੀ, ਪਰ 7-8 ਸੀਟਾਂ ਤੇ bjp Akali Dal ਗੱਠਜੋੜ ਸਿੱਧਾ ਮੁਕਾਬਲੇ 'ਚ aam aadmi ਪਾਰਟੀ ਨਾਲ ਆ ਸਕਦਾ ਹੈ। ਹੁਣ aam aadmi ਪਾਰਟੀ ਦਾ ਟੀਚਾ 13-0 ਤੇ 7-8 ਸੀਟਾਂ ਤੇ ਅਗਰ ਸਿੱਧਾ ਮੁਕਾਬਲਾ ਹੁੰਦਾ ਹੈ ਅਕਾਲੀ bjp ਨਾਲ aam aadmi ਪਾਰਟੀ ਦਾ, ਤੇ ਫਿਰ ਨਤੀਜੇ ਬਦਲ ਸਕਦੇ ਨੇ। ਸੋ ਇਸ ਅਨੁਮਾਨਿਤ ਸਰਵੇਖਣ ਦੇ ਵਿੱਚ ਫਿਲਹਾਲ ਇੰਨਾ ਹੀ। ਕੱਲ੍ਹ ਇੱਕ ਵਾਰ ਫਿਰ ਮੁਲਾਕਾਤ ਹੋਏਗੀ। ਬਹੁਤ ਧੰਨਵਾਦ।